ਸਲਾਮ ਜੀ ਸਾਰੀ ਸੰਗਤ ਨੂੰ, ਫਕੀਰਾਂ ਦੇ ਡੇਰੇ ਤੇ ਤੁਹਾਡਾ ਸਵਾਗਤ ਜੇ। ਸੰਗਤ ਜੀ, ਅੱਜ ਫੇਰ ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਾਂਗੇ। ਸੰਗਤ ਜੀ, ਕੁਝ ਦਿਨ ਪਹਿਲਾਂ ਅਸੀਂ ਇੱਕ ਵੀਡੀਓ ਪਾਈ ਸੀ ਕਿ ਸਾਡੇ ਉੱਤੇ ਕੀਤੇ ਹੋਏ ਜਾਦੂ ਟੂਣੇ ਅਤੇ ਕੀਤੇ ਕਰਾਏ ਦਾ ਕਿਵੇਂ ਪਤਾ ਲੱਗੇ। ਸੰਗਤ ਜੀ, ਉਸ ਵੀਡੀਓ ਵਿੱਚ ਅਸੀਂ ਤੁਹਾਨੂੰ ਦੱਸਿਆ ਸੀ ਕਿ ਕਿੱਦਾਂ ਤੁਸੀਂ ਆਪ ਉਸ ਰੱਬ ਦੇ ਕਲਾਮ ਦੇ ਨਾਲ ਇਹ ਪਤਾ ਕਰ ਸਕਦੇ ਹੋ ਕਿ ਕਿਸੇ ਨੇ ਤੁਹਾਡੇ ਤੇ ਕੁਝ ਕੀਤਾ ਹੈ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਨੂੰ ਉਹਨਾਂ ਖਾਣ ਦੀਆਂ ਚੀਜ਼ਾਂ ਬਾਰੇ ਦੱਸਾਂਗੇ ਜਿਹੜੀਆਂ ਜਾਦੂ ਟੂਣਾ ਕਰਨ ਵਾਲੇ ਸਭ ਤੋਂ ਜ਼ਿਆਦਾ ਵਰਤਦੇ ਨੇ ਅਤੇ ਜਿਨ੍ਹਾਂ ਨੂੰ ਖਾਣ ਦੇ ਨਾਲ ਬੜੀ ਆਸਾਨੀ ਨਾਲ ਤੁਹਾਡੇ ਉੱਤੇ ਬੰਦਿਸ਼ ਜਾਂ ਬਿਮਾਰੀਆਂ ਅਤੇ ਤੰਤਰ ਮੰਤਰ ਦੀ ਕਿਰਿਆ ਕੀਤੀ ਜਾ ਸਕਦੀ ਹੈ। ਸੰਗਤ ਜੀ, ਜੇਕਰ ਤੁਹਾਨੂੰ ਇਹਨਾਂ ਚੀਜ਼ਾਂ ਦਾ ਪਤਾ ਹੈ ਤਾਂ ਤੁਸੀਂ ਆਪੇ ਹੀ ਇਹਨਾਂ ਚੀਜ਼ਾਂ ਤੋਂ ਬਚਾਅ ਕਰਕੇ ਫਾਲਤੂ ਦੀ ਮੁਸੀਬਤਾਂ ਤੋਂ ਬਚ ਸਕਦੇ ਹੋ। ਸੰਗਤ ਜੀ, ਇੱਕ ਗੱਲ ਹੋਰ ਜੇ, ਵੀਡੀਓ ਨੂੰ ਤੁਸੀਂ ਪੂਰਾ ਜ਼ਰੂਰ ਸੁਣਿਆ ਕਰੋ, ਕਿਉਂਕਿ ਪੂਰੀ ਵੀਡੀਓ ਸੁਣਨ ਦੇ ਨਾਲ ਹੀ ਤੁਹਾਨੂੰ ਸਾਰੀ ਜਾਣਕਾਰੀ ਮਿਲੇਗੀ। ਸੰਗਤ ਜੀ, ਉਂਝ ਤਾਂ ਅਸੀਂ ਆਪਣੇ ਫੋਨ ਦੇ ਉੱਤੇ ਬਹੁਤ ਸਾਰੀਆਂ ਫਾਲਤੂ ਦੀ ਚੀਜ਼ਾਂ ਦੇਖਦੇ ਰਹਿੰਦੇ ਹਾਂ, ਪਰ ਸਾਡੇ ਕੋਲੋਂ ਉਸ ਰੱਬ ਦੇ ਨਾਮ ਲਈ 5-7 ਮਿੰਟ ਵੀ ਨਹੀਂ ਨਿਕਲਦੇ। ਸੰਗਤ ਜੀ, ਕੋਸ਼ਿਸ਼ ਇਹੀ ਕਰਿਆ ਕਰੋ ਕਿ ਦਿਨ ਦੇ ਵਿੱਚ 5-7 ਮਿੰਟ ਆਪਣੇ ਰੱਬ ਲਈ ਕੱਢੀਏ। ਸੰਗਤ ਜੀ, ਆਓ ਹੁਣ ਅੱਗੇ ਗੱਲ ਕਰਦੇ ਹਾਂ। ਸੰਗਤ ਜੀ, ਜਿਹਦੇ ਉੱਤੇ ਤੁਹਾਨੂੰ ਸ਼ੱਕ ਹੋਵੇ ਕਿ ਇਹ ਸਾਡੇ ਤੋਂ ਜਲਦਾ ਹੈ, ਇਹ ਸਾਡੀ ਤਰੱਕੀ ਤੋਂ ਖੁਸ਼ ਨਹੀਂ, ਤਾਂ ਤੁਸੀਂ ਭੁੱਲ ਕੇ ਵੀ ਉਹਦੇ ਕੋਲੋਂ ਇਹ ਚੀਜ਼ਾਂ ਲੈ ਕੇ ਨਹੀਂ ਖਾਣੀਆਂ। ਸੰਗਤ ਜੀ, ਸਾਰੀਆਂ ਖਾਣ ਪੀਣ ਵਾਲੀਆਂ ਚੀਜ਼ਾਂ ਉੱਤੇ ਜਾਦੂ ਕਰਕੇ ਨਹੀਂ ਖਵਾਇਆ ਜਾ ਸਕਦਾ। ਇਹ ਕੁਝ ਖਾਸ ਚੀਜ਼ਾਂ ਹੁੰਦੀਆਂ ਨੇ, ਉਹਨਾਂ ਬਾਰੇ ਤੁਸੀਂ ਸਮਝ ਲੈਣਾ। ਆਪਣੇ ਆਪ ਨੂੰ ਇਹਨਾਂ ਚੀਜ਼ਾਂ ਤੋਂ ਬਚਾਉਣਾ ਹੈ। ਸੰਗਤ ਜੀ, ਤੁਹਾਡਾ ਧੀ ਪੁੱਤ, ਭੈਣ ਭਰਾ ਪੜ੍ਹਾਈ ਵਿੱਚ ਬਹੁਤ ਤੇਜ਼ ਹੈ ਜਾਂ ਕਾਰੋਬਾਰ ਨੌਕਰੀ ਵਿੱਚ ਤਰੱਕੀ ਕਰ ਰਿਹਾ ਹੈ। ਸੰਗਤ ਜੀ, ਤੁਹਾਡਾ ਕਰੀਬੀ ਗਵਾਂਢੀ ਜਿਸ ਦੇ ਬੱਚੇ ਪੜ੍ਹਾਈ ਵਿੱਚ ਹੁਸ਼ਿਆਰ ਨਹੀਂ ਹਨ ਜਾਂ ਉਹਨਾਂ ਦਾ ਕਾਰੋਬਾਰ ਵਧੀਆ ਨਹੀਂ ਚੱਲਦਾ, ਤਾਂ ਇਸੇ ਗੱਲ ਦੀ ਸੰਗਤ ਜੀ ਉਹਨਾਂ ਨੂੰ ਈਰਖਾ ਹੈ, ਜਲਨ ਹੈ। ਉਹ ਨਹੀਂ ਚਾਹੁੰਦੇ ਕਿ ਤੁਸੀਂ ਅੱਗੇ ਵਧੋ। ਤੇ ਸੰਗਤ ਜੀ, ਉਹ ਕੀ ਕਰਨਗੇ? ਦੋਸਤੀ ਮਿੱਤਰਤਾ ਦੇ ਵਿੱਚ ਤੁਹਾਡੇ ਕਰੀਬ ਹੋਣ ਦਾ ਫਾਇਦਾ ਚੁੱਕਣਗੇ। ਕੁਛ ਇਸ ਤਰ੍ਹਾਂ ਦਾ ਖਵਾ ਦੇਣਗੇ ਕਿ ਜਿਸ ਦੇ ਨਾਲ ਤੁਹਾਡੀ ਬੁੱਧੀ ਭ੍ਰਿਸ਼ਟ ਹੋ ਜਾਵੇਗੀ। ਤੁਹਾਡੇ ਬੱਚਿਆਂ ਦਾ ਪੜ੍ਹਾਈ ਵਿੱਚ ਮਨ ਨਹੀਂ ਲੱਗੇਗਾ ਅਤੇ ਨਾ ਹੀ ਤੁਹਾਡਾ ਨੌਕਰੀ ਤੇ ਜਾਣ ਨੂੰ ਜੀ ਕਰੇਗਾ। ਸੰਗਤ ਜੀ, ਅਸੀਂ ਇਸ ਤਰ੍ਹਾਂ ਦਾ ਹੁੰਦਾ ਬਹੁਤ ਵੇਖਿਆ ਹੈ, ਜਿਨ੍ਹਾਂ ਵਿੱਚੋਂ ਕਈਆਂ ਨੂੰ ਤਾਂ ਪਤਾ ਹੀ ਨਹੀਂ ਚੱਲਦਾ ਕਿ ਸਾਡੇ ਨਾਲ ਹੋ ਕੀ ਗਿਆ ਹੈ। ਸੰਗਤ ਜੀ, ਜਦੋਂ ਕੋਈ ਚੀਜ਼ ਖਵਾਈ ਜਾਂਦੀ ਹੈ ਤਾਂ ਉਸ ਦੇ ਦੋ ਤਰ੍ਹਾਂ ਦੇ ਪ੍ਰਭਾਵ ਹੁੰਦੇ ਨੇ।
ਇੱਕ ਪ੍ਰਭਾਵ ਇਹ ਕਿ ਜਦੋਂ ਵੀ ਤੁਹਾਡੇ ਉੱਤੇ ਕੋਈ ਜਾਦੂ ਟੂਣਾ ਜਾਂ ਖਾਣ ਵਾਲੀ ਚੀਜ਼ ਵਿੱਚ ਭੂਤਾਂ ਪ੍ਰੇਤਾਂ ਨੂੰ ਬੰਨ੍ਹ ਕੇ ਤੁਹਾਡੇ ਮਗਰ ਛੱਡ ਦਿੰਦਾ ਹੈ ਅਤੇ ਉਹ ਖਾਧੀ ਹੋਈ ਚੀਜ਼ ਤੁਹਾਡੇ ਉੱਤੇ ਹੌਲੀ-ਹੌਲੀ ਅਸਰ ਕਰਦੀ ਹੈ ਤੇ ਇਸ ਤਰ੍ਹਾਂ ਅਸਰ ਕਰਦੇ ਕਰਦੇ ਉਹ ਤੁਹਾਨੂੰ ਬਹੁਤ ਨੁਕਸਾਨ ਕਰ ਦਿੰਦੀ ਹੈ। ਇਹ ਚੀਜ਼ਾਂ ਸਾਹਮਣੇ ਵੀ ਨਹੀਂ ਆਉਂਦੀਆਂ ਤੇ ਅੰਦਰੋਂ ਅੰਦਰ ਹੀ ਖੋਖਲਾ ਕਰ ਦਿੰਦੀਆਂ ਨੇ। ਸੰਗਤ ਜੀ, ਜਿਵੇਂ ਲੱਕੜ ਨੂੰ ਘੁਣ ਲੱਗ ਗਿਆ ਹੈ, ਉਸ ਤਰ੍ਹਾਂ ਦਾ ਹਾਲ ਕਰ ਦਿੰਦੀਆਂ ਨੇ। ਸੰਗਤ ਜੀ, ਇਹ ਬਹੁਤ ਹੀ ਖਤਰਨਾਕ ਸਥਿਤੀ ਹੁੰਦੀ ਹੈ। ਇਸ ਨੂੰ ਠੀਕ ਕਰਾਉਣ ਲਈ ਕਿਸੇ ਪਹੁੰਚੇ ਹੋਏ ਅੱਲਾ ਦੇ ਫਕੀਰ ਕੋਲ ਜਾਣਾ ਪੈਂਦਾ ਹੈ। ਉਹੀ ਇਸ ਨੂੰ ਠੀਕ ਕਰ ਸਕਦਾ ਹੈ, ਸਾਨੂੰ ਇਸ ਮੁਸੀਬਤ ਵਿੱਚੋਂ ਬਾਹਰ ਕੱਢ ਸਕਦਾ ਹੈ। ਸੰਗਤ ਜੀ, ਦੂਜਾ ਤਰੀਕਾ ਚੀਜ਼ਾਂ ਨੂੰ ਖਵਾਉਣ ਦਾ ਇਹ ਹੈ, ਕੋਈ ਮੰਤਰ ਪੜ੍ਹ ਕੇ ਮੰਤਰ ਸ਼ਕਤੀ ਦੁਆਰਾ ਕਿਸੇ ਨੂੰ ਖਵਾਇਆ ਜਾਵੇ, ਉਸ ਨੂੰ ਬਿਮਾਰ ਕਰਨ ਲਈ ਜਾਂ ਬਰਬਾਦ ਕਰਨ ਲਈ। ਸੰਗਤ ਜੀ, ਇਸ ਨਾਲ ਤੁਹਾਡਾ ਸੁਖੀ ਜੀਵਨ ਨਰਕ ਬਣਾਇਆ ਜਾ ਸਕਦਾ ਹੈ। ਸੰਗਤ ਜੀ, ਉਹ ਕਿਹੜੀਆਂ ਚੀਜ਼ਾਂ ਨੇ ਜਿਨ੍ਹਾਂ ਉੱਤੇ ਆਸਾਨੀ ਨਾਲ ਜਾਦੂ ਟੂਣਾ ਕੀਤਾ ਜਾ ਸਕਦਾ ਹੈ? ਤਾਂ ਉਹ ਨੇ ਮਿੱਠੀਆਂ ਚੀਜ਼ਾਂ, ਖਾਸ ਕਰਕੇ ਚਿੱਟੀਆਂ ਚੀਜ਼ਾਂ ਜਿਵੇਂ ਬਰਫੀ, ਖੀਰ, ਮਿੱਠਾ ਦੁੱਧ ਅਤੇ ਚਾਹ, ਸ਼ਰਬਤ ਵਗੈਰਾ। ਇਹਨਾਂ ਉੱਤੇ ਜਾਦੂ ਟੂਣੇ ਦਾ ਪ੍ਰਯੋਗ ਕਰਕੇ ਤੁਹਾਨੂੰ ਖਵਾਇਆ ਜਾ ਸਕਦਾ ਹੈ। ਤਾਂ ਸੰਗਤ ਜੀ, ਤੁਸੀਂ ਜਿੱਥੇ ਵੀ ਜਾਵੋ, ਜੇ ਕਿਸੇ ਤੇ ਤੁਹਾਨੂੰ ਸ਼ੱਕ ਹੋਵੇ, ਉੱਥੇ ਤੁਸੀਂ ਇਹਨਾਂ ਚੀਜ਼ਾਂ ਦਾ ਪਰਹੇਜ਼ ਕਰੋ, ਇਹਨਾਂ ਤੋਂ ਬਚ ਕੇ ਰਹੋ। ਸੰਗਤ ਜੀ, ਮਿੱਠੀਆਂ ਚੀਜ਼ਾਂ ਖਾਣ ਤੋਂ ਪਹਿਲਾਂ ਬਹੁਤ ਸੋਚ ਸਮਝ ਕੇ ਖਾਣੀਆਂ ਨੇ। ਸੰਗਤ ਜੀ, ਕਿਸੇ ਦੇ ਮੱਥੇ ਤੇ ਨਹੀਂ ਲਿਖਿਆ ਹੁੰਦਾ ਕਿ ਇਹ ਸਾਡਾ ਦੁਸ਼ਮਣ ਹੈ ਜਾਂ ਨਹੀਂ। ਸੰਗਤ ਜੀ, ਹੋਰ ਕਿੰਨਾ ਚੀਜ਼ਾਂ ਤੋਂ ਤੁਸੀਂ ਬਚਣਾ ਹੈ ਜਿਹੜੀਆਂ ਖੁਸ਼ਬੂਦਾਰ ਹੋਣ, ਜਿਵੇਂ ਲੌਂਗ ਲਾਚੀ ਜਾਂ ਤੁਸੀਂ ਕੋਈ ਪਰਫਿਊਮ ਵਰਤਦੇ ਹੋ, ਉਸ ਤੇ ਵੀ ਜਾਦੂ ਟੂਣਾ ਕਰਕੇ ਤੁਹਾਡੇ ਉੱਤੇ ਕੋਈ ਵੀ ਕਿਰਿਆ ਕੀਤੀ ਜਾ ਸਕਦੀ ਹੈ। ਸੰਗਤ ਜੀ, ਅੱਗੇ ਅਸੀਂ ਉਹਨਾਂ ਚੀਜ਼ਾਂ ਦੀ ਗੱਲ ਕਰਾਂਗੇ ਜਿਨ੍ਹਾਂ ਵਿੱਚ ਨਸ਼ਾ ਹੋਵੇ। ਨਸ਼ੇ ਦੀਆਂ ਚੀਜ਼ਾਂ ਵਿੱਚ ਕੁਝ ਕਰਕੇ ਤੁਹਾਨੂੰ ਖਵਾ ਪਿਲਾ ਦੇਣਾ। ਸੰਗਤ ਜੀ, ਹੁਣ ਤੁਸੀਂ ਕਹੋਗੇ ਕਿ ਦਾਲ ਰੋਟੀ ਤੇ ਵੀ ਜਾਦੂ ਹੋ ਸਕਦਾ ਹੈ। ਨਹੀਂ, ਇੱਦਾਂ ਨਹੀਂ ਹੁੰਦਾ। ਤੁਹਾਨੂੰ ਜਦੋਂ ਵੀ ਕੋਈ ਜਾਦੂ ਟੂਣਾ ਕਰਕੇ ਚੀਜ਼ ਖਵਾਈ ਜਾਵੇਗੀ, ਉਹ ਇਹਨਾਂ ਚੋਂ ਹੀ ਕੋਈ ਹੋਵੇਗੀ ਜਿਹੜੀ ਅਸੀਂ ਦੱਸ ਚੁੱਕੇ ਹਾਂ। ਸੰਗਤ ਜੀ, ਸਮੋਕਿੰਗ ਵਾਲੀ ਚੀਜ਼ਾਂ ਦੇ ਉੱਤੇ ਇਸ ਦਾ ਪ੍ਰਯੋਗ ਨਹੀਂ ਹੁੰਦਾ। ਸੰਗਤ ਜੀ, ਇਸ ਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਕਹਿ ਰਹੇ ਹਾਂ ਕਿ ਸਮੋਕਿੰਗ ਕਰੋ, ਬਸ ਜਾਦੂ ਟੂਣਾ ਕਰਨ ਵਾਲੇ ਇਸ ਨੂੰ ਨਹੀਂ ਵਰਤਦੇ। ਸੰਗਤ ਜੀ, ਇਹਨਾਂ ਤੋਂ ਇਲਾਵਾ ਕੁਝ ਹੋਰ ਚੀਜ਼ਾਂ ਤੇ ਵੀ ਖਾਸ ਪ੍ਰਭਾਵ ਹੁੰਦਾ ਹੈ, ਜਿਵੇਂ ਨਿੰਬੂ, ਸੰਤਰਾ, ਮਸੰਮੀ, ਇਹਨਾਂ ਵਿੱਚ ਵੀ ਕੁਝ ਕਰਕੇ ਤੁਹਾਨੂੰ ਖਵਾਇਆ ਜਾ ਸਕਦਾ ਹੈ। ਸੰਗਤ ਜੀ, ਇਹਨਾਂ ਚੀਜ਼ਾਂ ਤੋਂ ਤੁਸੀਂ ਬਚ ਕੇ ਰਹਿਣਾ ਹੈ। ਤਾਂਤਰਿਕ ਬਾਬੇ ਇਹਨਾਂ ਦਾ ਬਹੁਤ ਪ੍ਰਯੋਗ ਕਰਦੇ ਨੇ।
ਸੰਗਤ ਜੀ, ਕਿਸੇ ਦਾ ਦਿੱਤਾ ਹੋਇਆ ਸੈਂਟ ਪਰਫਿਊਮ ਤੁਸੀਂ ਕਦੇ ਨਾ ਵਰਤੋ। ਸੰਗਤ ਜੀ, ਇਹ ਸਭ ਦੱਸਣ ਦਾ ਸਾਡਾ ਮਕਸਦ ਇਹੀ ਹੈ ਕਿ ਇਸ ਚੀਜ਼ ਨੂੰ ਤੁਸੀਂ ਸਮਝ ਲਵੋ ਤੇ ਕਦੇ ਧੋਖਾ ਨਾ ਖਾਓ, ਕਿਉਂਕਿ ਸੰਗਤ ਜੀ, ਜਿਨ੍ਹਾਂ ਤੇ ਬੀਤ ਰਹੀ ਹੈ, ਜੋ ਇਹਨਾਂ ਦਾ ਸ਼ਿਕਾਰ ਹੋ ਚੁੱਕੇ ਨੇ, ਉਹਨਾਂ ਦੇ ਅੱਥਰੂ ਅਸੀਂ ਪੂੰਝ ਨਹੀਂ ਸਕਦੇ। ਉਹ ਇੰਨੇ ਪਰੇਸ਼ਾਨ ਹੋ ਚੁੱਕੇ ਨੇ ਕਿ ਜ਼ਿੰਦਗੀ ਨਰਕ ਬਣ ਚੁੱਕੀ ਹੈ। ਸੋ ਸੰਗਤ ਜੀ, ਚੰਗਾ ਹੈ ਕਿ ਅਸੀਂ ਸਾਰੇ ਇਹਨਾਂ ਚੀਜ਼ਾਂ ਤੋਂ ਬਚੀਏ। ਸੰਗਤ ਜੀ, ਜੇਕਰ ਤੁਹਾਨੂੰ ਕੋਈ ਪ੍ਰਸ਼ਾਦ ਦਿੰਦਾ ਹੈ ਤੇ ਤੁਸੀਂ ਲੈ ਲਵੋ, ਮਨਾ ਨਹੀਂ ਕਰਨਾ। ਲੈ ਕੇ ਤੁਸੀਂ ਉਸ ਦੇ ਸਾਹਮਣੇ ਨਹੀਂ ਖਾਣਾ। ਗਾਂ ਨੂੰ ਪਾ ਦਿਓ, ਪਸ਼ੂ ਪੰਛੀਆਂ ਨੂੰ ਪਾ ਦਿਓ। ਜੇਕਰ ਸੰਗਤ ਜੀ ਇਸ ਤਰ੍ਹਾਂ ਦੀ ਸਥਿਤੀ ਬਣ ਜਾਵੇ ਕਿ ਤੁਹਾਨੂੰ ਉਹ ਪ੍ਰਸ਼ਾਦ ਕਿਸੇ ਦੇ ਘਰ ਖਾਣਾ ਹੀ ਪਵੇ, ਕੋਸ਼ਿਸ਼ ਇਹੀ ਕਰੋ ਕਿ ਨਾ ਹੀ ਖਾਓ। ਸੰਗਤ ਜੀ, ਜੇ ਖਾਂਦੇ ਹੋ ਤਾਂ ਬਚਣ ਦਾ ਤਰੀਕਾ ਇਹ ਸੁਣ ਲਵੋ। ਤੁਸੀਂ ਉਸ ਭੋਜਨ ਦਾ ਰੱਬ ਨੂੰ ਭੋਗ ਲਵਾ ਦਿਓ। ਤੁਸੀਂ ਆਪਣੇ ਪੀਰਾਂ ਦਾ, ਆਪਣੇ ਇਸ਼ਟ ਦੇਵੀ ਦੇਵਤਿਆਂ ਦਾ ਪਹਿਲਾਂ ਭੋਗ ਲਗਵਾ ਦਿਓ। ਪਹਿਲਾਂ ਇਸ਼ਟ ਨੂੰ ਅਰਪਿਤ ਕਰ ਦਿਓ, ਫਿਰ ਆਪ ਖਾ ਲਓ। ਇਸ ਤਰ੍ਹਾਂ ਕਰਨ ਦੇ ਨਾਲ ਤੁਹਾਡੇ ਉੱਤੇ ਪ੍ਰਭਾਵ ਨਹੀਂ ਪਵੇਗਾ। ਇਸ ਤਰ੍ਹਾਂ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਹੋਵੇਗਾ। ਜੇ ਹੋਵੇਗਾ ਵੀ ਤਾਂ ਥੋੜ੍ਹਾ ਹੋਵੇਗਾ, ਜੋ ਕੁਝ ਦਿਨਾਂ ਵਿੱਚ ਆਪਣੇ ਆਪ ਹੀ ਠੀਕ ਹੋ ਜਾਵੇਗਾ। ਤਾਂ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਬਸ ਇੰਨਾ ਹੀ। ਸੰਗਤ ਜੀ, ਜੇ ਤੁਹਾਡਾ ਕੋਈ ਸਵਾਲ ਹੋਵੇ ਤਾਂ ਤੁਸੀਂ ਕਮੈਂਟ ਵਿੱਚ ਜ਼ਰੂਰ ਲਿਖਿਓ, ਨਹੀਂ ਤਾਂ ਜੈ ਪੀਰਾਂ ਦੀ ਲਿਖ ਕੇ ਜ਼ਰੂਰ ਜਾਇਓ। ਅਸੀਂ ਤੁਹਾਡਾ ਤਹਿ ਦਿਲੋਂ ਸਵਾਗਤ ਕਰਾਂਗੇ। ਤਦ ਤੱਕ ਲਈ ਰੱਬ ਰੱਖਾ, ਰੱਬ ਰੱਖਾ, ਰੱਬ ਰੱਖਾ।